ਕੁਮਾਰ ਜੀ, ਅੱਜ ਪਿੰਡ JABBOWAL ਦੇ ਵਿੱਚ ਪਹੁੰਚੇ ਹੋ, ਅੱਜ ਕਿਹੜੀ ਮੀਟਿੰਗ ਵਿਸ਼ੇਸ਼ ਤੌਰ ਤੇ ਕੀਤੀ ਜਾ ਰਹੀ ਹੈ?
ਅ, ਅੱਜ ਮਾਨਯੋਗ ਡੀਜੀਪੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਨਿਰਦੇਸ਼ਾਂ ਤੇ ਇਹ ਸੰਪਰਕ ਮੁਹਿੰਮ ਤਹਿਤ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਅੱਜ JABBOWAL ਮੀਟਿੰਗ ਕੀਤੀ।
ਜੀ।
ਮੇਰੇ ਨਾਲ ਮੁੱਖ ਅਫਸਰ ਥਾਣਾ ਸਦਰ ਅ, ਮੌਜੂਦ ਹੈ ਔਰ ਇਹਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈ ਨਸ਼ੇ ਦੇ ਖਿਲਾਫ ਔਰ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਤੇ ਜਿਹੜੇ ਕਈ ਗਲਤੀਆਂ ਕਰਕੇ ਅ, ਵਿਗੜ ਜਾਂਦੇ ਆ ਜਾਂ ਫਿਰ ਕ੍ਰਾਈਮ ਦੀ ਦੁਨੀਆ ਵੱਲ ਨੂੰ ਚਲੇ ਜਾਂਦੇ ਆ ਜਾਂ ਉਹਨਾਂ ਨੂੰ ਲੱਗਦਾ ਹੈ ਗਲੋਰੀਫਾਈ ਹੋ ਰਿਹਾ ਕ੍ਰਾਈਮ ਸੋਸ਼ਲ ਮੀਡੀਆ ਤੇ, ਉਹਦੇ ਨਾਲ ਉਹਨਾਂ ਦਾ ਵਿਗਾੜ ਹੋ ਰਿਹਾ।
ਜੀ। ਜੀ।
ਉਹਦੇ ਸੰਬੰਧੀ ਛੋਟੀ ਛੋਟੀਆਂ ਜਿਹੜੀਆਂ ਵਾਰਦਾਤਾਂ ਹੋ ਜਾਂਦੀਆਂ, ਸਨੈਚਿੰਗ ਵਗੈਰਾ ਹੋ ਜਾਂਦੀ, ਇਸ ਸੰਬੰਧੀ ਆਗਾਹ ਕੀਤਾ, ਅਵੇਅਰ ਕੀਤਾ ਔਰ ਆਪਣੀ ਜਿਹੜੀ ਯੰਗ ਜਨਰੇਸ਼ਨ ਹੈ ਉਹਦੇ ਪ੍ਰਤੀ ਅਸੀਂ ਜਿਹੜੇ ਆਪਣੇ ਫਰਜ਼ਾਤ ਨੂੰ ਨਿਭਾਉਂਦੇ ਹੋਏ ਉਹਨਾਂ ਨੂੰ ਬਚਾ ਕੇ ਰੱਖੀਏ ਔਰ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਤਾਕੀਦ ਕੀਤੀ ਹੈ ਕਿ ਬੜੀ ਸਖਤੀ ਨਾਲ ਪੇਸ਼ ਆਵਾਂਗੇ, ਇਸ ਕਿੱਤੇ ਤੋਂ ਬਾਜ਼ ਆਏ।
ਜੀ। ਡੀਐਸਪੀ ਸਾਹਿਬ, ਜਿਹੜੇ ਜੇਲ੍ਹ ਦੇ ਵਿੱਚੋਂ ਆਏ ਹੈਗੇ ਆ, ਕਿਸੇ ਵੀ ਤਰੀਕੇ ਦੇ ਨਾਲ ਆਏ ਹੈ, ਉਹ ਅ, ਜਿਹੜਾ ਮਾਹੌਲ ਹੈਗਾ ਕਿਤੇ ਨਾ ਕਿਤੇ ਖਰਾਬ ਕਰਦੇ ਨਜ਼ਰ ਆ ਰਿਹਾ ਕਿ ਉਹਨਾਂ ਨੂੰ ਕੀ ਅ, ਕੀ ਕਿਸ ਤਰ੍ਹਾਂ ਦੇ ਤਰੀਕੇ ਹੈਗੇ ਆ?
ਨਹੀਂ ਨਹੀਂ, ਕੋਈ ਵੀ ਜਿਹੜਾ ਬੰਦਾ ਹੈ ਜੇਲ੍ਹ 'ਚ ਭੇਜਣ ਦਾ ਵੀ ਮਕਸਦ ਇਹੀ ਹੁੰਦਾ, ਜਿੱਥੇ ਉਹਨੂੰ ਇੱਕ ਸਜ਼ਾ ਮਿਲਦੀ ਉੱਥੇ ਉਹਨੂੰ ਸੁਧਾਰ ਵਾਸਤੇ ਭੇਜਿਆ ਜਾਂਦਾ।
ਜੀ।
ਸੋ ਜੇਲ੍ਹ 'ਚੋਂ ਜਿਹੜਾ ਬੰਦਾ ਆਇਆ ਹੁੰਦਾ ਉੱਤੇ ਅਸੀਂ ਨਿਗਰਾਨੀ ਰੱਖਦੇ ਹਾਂ ਤਾਂ ਕਿ ਉਹ ਫਰਦਰ ਇਹ ਕ੍ਰਾਈਮ ਨਾ ਕਰੇ।